ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਅੱਜ ਆਪਾਂ ਇਹ ਵਾਲਾ neck design ਬਣਾਵਾਂਗੇ, ਬਹੁਤ ਹੀ ਬਿਊਟੀਫੁਲ ਹੈ, ਬਹੁਤ ਹੀ ਸੌਖਾ ਹੈ ਇਹਨੂੰ ਬਣਾਉਣਾ ਤੇ ਜਿੰਨਾ ਹੀ ਸੋਹਣਾ ਹੈ ਤੇ ਓਨਾ ਹੀ ਆਸਾਨ ਹੈ। ਤੇ ਪਲੀਜ਼ ਤੁਸੀਂ ਵੀ ਇੱਕ ਵਾਰ ਟਰਾਈ ਕਰਿਓ। ਤੇ ਸਭ ਤੋਂ ਪਹਿਲਾਂ ਆਪਾਂ ਪੇਸਟਿੰਗ ਪੇਪਰ, ਆ ਦੇਖੋ, ਮੈਂ ਕੱਪੜੇ ਤੇ ਅਟੈਚ ਕਰਤਾ ਪੇਸਟਿੰਗ ਪੇਪਰ। ਇਹਦੀ ਲੰਬਾਈ ਚੌੜਾਈ ਤੁਹਾਨੂੰ ਮੈਂ ਦੱਸਾਂਗੀ ਕਿੰਨੀ ਲਈ ਹੈ। ਆਹ ਦੇਖ ਸਕਦੇ ਹੋ, ਇਹਦੀ ਲੰਬਾਈ ਲਈ ਹੈ 14.5 ਕਟਿੰਗ ਕਰਕੇ, ਠੀਕ ਹੈ ਜੀ। ਤੇ ਇਹਦੀ ਹੈਗੀ ਹੈ ਚੌੜਾਈ ਹੈਗੀ ਹੈ 10.5। ਇੱਦਾਂ ਲੈ ਕੇ ਤੇ ਮੈਂ ਗੋਲਾਈ 'ਚ ਕਟਿੰਗ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਇਹਦੇ ਕੋਰਨਰ ਬਣਾ ਕੇ ਇੱਦਾਂ ਮੈਂ ਪੱਤੇ ਸ਼ੇਪ ਦੀ ਕਰਕੇ ਕਟਿੰਗ ਕੀਤਾ ਹੋਇਆ। ਤੇ ਉਸ ਤੋਂ ਬਾਅਦ ਮੈਂ ਗਲਾ ਲਿਆ, ਗਲਾ ਲਿਆ 3 ਇੰਚ, ਠੀਕ ਹੈ ਜੀ, ਮੇਰਾ 3 ਇੰਚ ਤਿਆਰ ਆ। ਤੇ ਇੱਥੋਂ ਲੰਬਾਈ 'ਚ 7.5 ਲਿਆ, ਤਾਂ ਇੱਥੋਂ ਮੈਂ 3 ਇੰਚ ਲਿਆ, ਠੀਕ ਹੈ ਜੀ, 3, 3.25 ਦੇ ਵਿੱਚ ਹੈਗਾ। ਇਹਦਾ ਗੁਲਾਈ 'ਚ ਨਿਸ਼ਾਨੀ ਲਗਾ ਕੇ ਤੇ ਵਿੱਚੋਂ ਇਦਾਂ ਵੀ ਸ਼ੇਪ ਜੀ ਛੋਟੀ ਜਿਹੀ ਬਣਾਉਣੀ ਹੈ, ਜ਼ਿਆਦਾ ਨਹੀਂ ਮਤਲਬ ਚੌੜਾਈ 'ਚ ਕਰਨਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਕੱਪੜਾ ਲਵਾਂਗੇ ਤੇ ਕੱਪੜੇ ਨਾਲ ਇਹਨੂੰ ਅਟੈਚ ਕਰਾਂਗੇ। ਆਹ ਦੇਖ ਸਕਦੇ ਹੋ, ਇਹਦਾ ਕੱਪੜੇ ਦਾ ਸੈਂਟਰ ਕਰ ਲੈਣਾ ਤੇ ਪੁੱਠੇ ਸਾਈਡ ਤੇ ਆਪਾਂ ਜੋੜਨਾ ਇਹਨੂੰ। ਤੇ ਇਹਦਾ ਸੈਂਟਰ ਕਰ ਲਿਆ ਮੈਂ ਪ੍ਰੈਸ ਨਾਲ ਤੇ ਸੈਂਟਰ 'ਚ ਕੱਟ ਵੀ ਲਗਾਇਆ। ਤੇ ਆਪਾਂ ਪੁੱਠੇ ਸਾਈਡ ਤੇ ਜੋੜ ਕੇ ਤੇ ਸਿੱਧੇ ਸਾਈਡ ਤੇ ਇਹਨੂੰ ਕਰਨਾ ਵਾ। ਜਿਹੜਾ ਡਿਜ਼ਾਈਨ ਆ, ਸਿੱਧੇ ਸਾਈਡ ਤੇ ਬਣੇਗਾ। ਪੁੱਠੇ ਸਾਈਡ ਤੇ ਅਟੈਚ ਕਰਕੇ, ਆ ਦੇਖੋ, ਇਹਦਾ ਸੈਂਟਰ ਕਰਕੇ ਇਹਨੂੰ ਅਟੈਚ ਕਰ ਲੈਣਾ ਪਿੰਨਾਂ ਲਗਾ ਕੇ, ਠੀਕ ਹੈ ਜੀ। ਤੇ ਮੈਂ ਪਿੰਨਾਂ ਲਗਾ ਕੇ ਇਹਨੂੰ ਅਟੈਚ ਕਰ ਲਿਆ। ਆਹ ਦੇਖ ਸਕਦੇ ਤੁਸੀਂ, ਪਿੰਨਾਂ ਲਾ ਕੇ ਅਟੈਚ ਕਰ ਲਿਆ। ਚਲੋ ਹੁਣ ਮਸ਼ੀਨ ਤੇ ਚੱਲਦੇ ਹਾਂ। ਤੇ ਮਸ਼ੀਨ ਤੇ ਆਪਾਂ ਜਿੱਥੇ ਮਾਰਕ ਕੀਤਾ, ਉਹਦੇ ਉੱਪਰ ਹੀ ਆਪਾਂ ਸੀਨ ਲਗਾਣੀ ਆ, ਠੀਕ ਹੈ ਜੀ। ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਤੇ ਜਿਹੜੇ ਸੋਚ ਰਹੇ ਆ ਕਿ ਅਸੀਂ neck design ਕਦੀ ਨਹੀਂ ਬਣਾ ਸਕਦੇ, ਮਤਲਬ ਕਦੀ ਨਹੀਂ, ਮਤਲਬ ਜਿਹੜੇ ਸੋਚ ਰਹੇ ਆ ਕਿ ਆਪਾਂ neck design ਔਖਾ ਹੈ ਸਾਡੇ ਲਈ, ਤੇ ਉਹਨਾਂ ਵਾਸਤੇ ਵੀਡੀਓ ਹੈ। ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸ ਰਹੀ ਹਾਂ ਕਿ ਆਹ ਦੇਖੋ। ਤੇ ਉਸ ਤੋਂ ਬਾਅਦ ਆਪਾਂ ਜਿੱਥੇ ਮਾਰਕ ਕੀਤਾ ਹੈ, ਆਹ ਦੇਖੋ, ਗੁਲਾਈ 'ਚ neck design ਕਰ ਲੈਣਾ ਤੇ ਠੀਕ ਹੈ ਜੀ, ਤੇ ਉੱਥੇ ਆਪਾਂ ਸੀਨ ਲਗਾ ਲੈਣੀ ਆ ਜਿੱਥੇ ਮਾਰਕ ਕੀਤਾ ਹੈ। ਆਹ ਦੇਖੋ, ਇੱਥੋਂ ਵੀ ਆਪਾਂ ਇਹਦੇ ਜਿੱਥੇ ਮਾਰਕ ਕੀਤਾ ਹੈ, ਬਿਲਕੁਲ ਨਾਲ ਨਾਲ ਇਹਦੇ ਕੋਰਨਰ ਬਣਾ ਕੇ ਇਦਾਂ ਆਪਾਂ ਸੀਨ ਲਗਾ ਲੈਣੀ ਆ। ਸੀਨ ਲਗਾਉਣ ਤੋਂ ਬਾਅਦ ਆਪਾਂ ਵਿੱਚੋਂ neck design ਦਾ ਕੱਪੜਾ ਮਤਲਬ ਕਟਿੰਗ ਕਰ ਦੇਣਾ ਤੇ ਆਪਾਂ ਪਿੰਨਾਂ ਉਤਾਰ ਲਾਂਗੇ, ਠੀਕ ਹੈ ਜੀ। ਆ ਵਿੱਚੋਂ ਆਪਾਂ ਸਿੱਧੀ ਸੀਨ, ਸਿੱਧਾ ਕੱਟ ਕਰਨਾ ਤੇ ਆਪਣੀ ਮਤਲਬ ਸੀਨ ਨੂੰ ਛੱਡ ਕੇ ਤੇ ਉਹ ਆਪਾਂ ਕੱਪੜਾ ਕੱਟ ਕਰਨਾ ਤੇ ਸੀਨ ਨਾ ਕੱਟੀ ਜਾਏ, ਧਿਆਨ ਨਾਲ ਕਟਿੰਗ ਕਰਿਓ ਤੇ ਇੱਕ ਵਾਰ ਟਰਾਈ ਜ਼ਰੂਰ ਕਰਿਓ ਤੇ ਬਹੁਤ ਹੀ ਪਿਆਰਾ ਲੱਗਦਾ ਹੈ। ਤੇ ਸਿੰਪਲ ਦਾ ਸਿੰਪਲ ਔਰ ਸਿੰਪਲ ਲੁਕਿੰਗ ਬਹੁਤ ਪਿਆਰੀ ਲੱਗਦੀ ਹੈ ਇਹਦੇ ਤੇ, ਇਹ ਵਾਲੇ neck design ਤੇ। ਤੇ ਨਾਲੇ ਬਣਾਉਣ 'ਚ ਬਹੁਤ ਆਸਾਨ ਹੈ। ਉਸ ਤੋਂ ਬਾਅਦ ਆਪਾਂ ਆਹ ਦੇਖੋ, ਹਾਫ ਇੰਚ ਦਾ ਬਿਲਕੁਲ ਪੈਰ ਪੈਰ ਦਾ ਮਾਰਜਨ ਛੱਡ ਕੇ ਤੇ ਕਟਿੰਗ ਕਰ ਦੇਣਾ। ਉਸ ਤੋਂ ਬਾਅਦ ਵਿੱਚੋਂ ਆਪਾਂ ਸਿੱਧਾ ਕੱਟ ਲਗਾਉਣਾ। ਦੇਖੋ, ਸੀਨ ਛੱਡ ਕੇ ਤੇ ਛੋਟੇ ਛੋਟੇ ਕੱਟ ਲਗਾ ਲਾਂਗੇ। ਕੱਟ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰਨਾ, ਠੀਕ ਹੈ ਜੀ। ਇਹਨੂੰ ਸਿੱਧੇ ਸਾਈਡ ਤੇ ਕਰਕੇ ਇਹਦੇ ਨੁੱਕਰਾਂ ਚੰਗੀ ਤਰ੍ਹਾਂ ਕੱਢ ਲਾਂਗੇ ਤੇ ਦੂਜੀ ਸਾਈਡ ਤੇ ਇਹਨੂੰ ਕਰ ਦਾਂਗੇ।
ਇਦਾਂ ਦੇ ਕਟਿੰਗ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰਨਾ ਤੇ ਸਿੱਧੀ ਸਾਈਡ ਤੇ ਕਰਕੇ ਇਹਨੂੰ ਆਪਾਂ ਪ੍ਰੈਸ ਨਾਲ ਸੈੱਟ ਕਰ ਲਾਂਗੇ ਚੰਗੀ ਤਰ੍ਹਾਂ, ਇਹਦੇ ਵਾਲ ਕੱਢ ਲਾਂਗੇ ਤੇ ਚੰਗੀ ਤਰ੍ਹਾਂ ਵਾਲ ਕੱਢਣੇ ਆ ਤੇ ਇਹਦੇ ਕੋਰਨਰ ਵੀ ਕੱਢਣੇ ਆ ਤੇ ਫੇਰ ਹੀ ਸਾਡਾ ਮਤਲਬ ਸੋਹਣਾ ਲੱਗੇਗਾ neck design. ਤੇ ਆਹ ਦੇਖ ਸਕਦੇ ਹੋ, ਇਹਨੂੰ ਆਪਾਂ ਚੰਗੀ ਤਰ੍ਹਾਂ, ਤੁਸੀਂ ਕੱਚੀ ਸੀਨ ਵੀ ਲਗਾ ਸਕਦੇ ਹੋ ਤੇ ਪ੍ਰੈਸ ਨਾਲ ਸਿੱਧਾ ਸਹੀ ਕਰ ਲੈਣਾ ਇਹਨੂੰ। ਤੇ ਆਹ ਦੇਖ ਸਕਦੇ ਹੋ, ਮੈਂ ਪ੍ਰੈਸ ਨਾਲ ਸਹੀ ਕਰ ਲਿਆ। ਆਹ ਦੇਖੋ, ਤੇ ਸਾਈਡ ਤੋਂ ਵੀ ਮੈਂ ਫੋਲਡ ਕਰਤਾ। ਆਹ ਦੇਖ ਸਕਦੇ ਹੋ, ਬਿਲਕੁਲ ਪੈਰ ਪੈਰ ਦਾ ਵਿੱਚ ਮਾਰਜਨ ਦੇ ਕੇ, ਕੱਪੜਾ ਦੇ ਕੇ ਤੇ ਵਿੱਚੋਂ ਆਪਾਂ ਸਾਈਡ ਤੋਂ ਫੋਲਡ ਕਰਤਾ। ਉਸ ਤੋਂ ਬਾਅਦ ਕੀ ਕਰਨਾ, ਆਪਾਂ ਇਹਦੇ ਕਿਨਾਰੇ ਤੇ ਸੀਨ ਲਗਾਣੀ ਹੈ, ਫਿਨਿਸ਼ਿੰਗ 'ਚ ਲਗਾਣੀ ਹੈ, ਸਫਾਈ 'ਚ, ਤੇ ਕਿ ਜਿਹੜਾ ਸੋਹਣਾ ਲੱਗੇ ਨੈਕ। ਤੇ ਸਫਾਈ 'ਚ ਸੀਨ ਲਗਾਣੀ ਹੈ, ਇਹ ਪੱਕੀ ਸੀਨ ਲਗਾਣੀ ਹੈ। ਠੀਕ ਹੈ ਜੀ, ਤੇ ਬੜੇ ਅਰਮਾਨ ਨਾਲ ਲਗਾਣੀ ਹੈ। ਤੇ ਬਹੁਤ ਹੀ ਪਿਆਰਾ, ਮੈਨੂੰ ਤੇ ਬਹੁਤ ਪਿਆਰਾ ਲੱਗ ਰਿਹਾ। ਤੁਸੀਂ ਕਮੈਂਟ ਦੱਸਿਓ ਤੁਹਾਨੂੰ ਇਹ neck design ਕਿੱਦਾਂ ਲੱਗਾ। ਤੇ ਇੱਕ ਵਾਰੀ ਬਣਾ ਕੇ ਜ਼ਰੂਰ ਕਮੈਂਟ ਕਰਿਓ ਕਿ ਕਿੰਨੀ ਜਲਦੀ, ਕਿੰਨੇ ਟਾਈਮ 'ਚ ਬਣ ਗਿਆ। ਬਹੁਤ ਹੀ ਜਲਦੀ ਬਣ ਜਾਂਦਾ ਹੈ। ਠੀਕ ਹੈ ਜੀ, ਤੇ ਸੀਨ ਲਗਾਉਣ ਤੋਂ ਬਾਅਦ, ਉਸ ਤੋਂ ਬਾਅਦ ਸਾਈਡ ਤੋਂ ਮੈਂ ਲੈਸ ਲਗਾਵਾਂਗੀ। ਤੇ ਆਹ ਦੇਖੋ, ਮੈਂ ਯੈਲੋ ਕਲਰ ਦੀ ਹੀ ਮੈਚਿੰਗ ਲੈਸ ਲਈ ਹੈ। ਤੁਸੀਂ ਕਿਸੇ ਵੀ ਕਲਰ ਦੀ, ਜਿੱਦਾਂ ਤੁਹਾਡੇ ਸੂਟ ਦੇ ਬੂਟੀ ਹੈ ਜਾਂ ਡਿਜ਼ਾਈਨ ਆ, ਤੁਸੀਂ ਉਹ ਕਲਰ ਦੀ ਵੀ ਲੈ ਸਕਦੇ ਹੋ। ਤੇ ਮੈਂ ਸੇਮ ਉਹੀ ਕਲਰ ਦੀ ਲਈ ਹੈ ਤੇ ਇਹ ਡਾਰਕ ਕਲਰ ਤੇ ਜ਼ਿਆਦਾ ਉੱਭਰਦਾ, ਲਾਈਟ ਕਲਰ ਕਰਕੇ ਤੁਹਾਨੂੰ ਜ਼ਿਆਦਾ ਘੱਟ ਦਿਖਾਈ ਦੇ ਰਿਹਾ ਹੋਣਾ। ਤੇ ਡਾਰਕ ਕਲਰ ਦੇ ਇੱਕ ਵਾਰੀ ਬਣਾ ਕੇ ਦੇਖਿਓ ਤੇ ਬਹੁਤ ਪਿਆਰਾ ਲੱਗਦਾ। ਠੀਕ ਹੈ ਜੀ, ਇਦਾਂ ਆਪਾਂ ਸਫਾਈ 'ਚ ਲੈਸ ਲਗਾ ਲੈਣੀ ਆ। ਤੇ ਜਿੰਨੇ ਵੀ ਕੱਟ ਦਿਖਾਈ ਦੇਣੇ ਆ, ਮਤਲਬ ਦਿਖਾਣੇ ਆ ਬਾਹਰ, ਓਨੇ ਕੱਢ ਕੇ ਤੇ ਮੈਂ ਲੈਸ ਲਗਾ ਰਹੀ ਆ। ਠੀਕ ਹੈ ਜੀ, ਇਹਦਾ ਕੋਰਨਰ ਵੀ ਚੰਗੀ ਤਰ੍ਹਾਂ ਵਿੱਚ ਦੇ ਕੇ ਤੇ ਲੈਸ ਲਗਾ ਲੈਣੀ ਆ ਆਪਾਂ। ਤੇ ਲੈਸ ਲਗਾਉਣ ਲੱਗੇ ਵਿੱਚ ਵਲ ਨਹੀਂ ਹੋਣਾ ਚਾਹੀਦਾ ਕੋਈ ਵੀ। ਠੀਕ ਹੈ ਜੀ, ਇਹਦੇ ਚੰਗੀ ਤਰ੍ਹਾਂ ਵਲ ਕੱਢ ਲੈਣੇ ਆ। ਆਹ ਦੇਖੋ, ਮੈਂ ਸਾਰੇ ਲੈਸ ਲਗਾ ਲਈ ਆ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਲੈਸ ਲੱਗ ਚੁੱਕੀ ਆ ਤੇ ਉਸ ਤੋਂ ਬਾਅਦ ਆਪਾਂ ਮੋਤੀ ਲੈਣੇ ਵਾਈਟ ਕਲਰ ਦੇ, ਉਹ ਆਪਾਂ ਇਹਦੇ ਵਿੱਚ ਲਗਾਵਾਂਗੇ। ਤੁਸੀਂ ਵਿੱਚ ਕੱਪੜਾ ਲਗਾ ਕੇ ਬਟਨ ਵੀ ਲਗਾ ਸਕਦੇ ਹੋ ਇਹਨੂੰ। ਠੀਕ ਹੈ ਜੀ, ਤੇ ਮੈਂ ਵਾਈਟ ਕਲਰ ਦੇ ਮੋਤੀ ਲਏ ਆ ਤੇ ਆਪਾਂ ਕਿਸੇ ਵੀ ਕਲਰ ਦੇ ਲੈ ਸਕਦੇ ਜਿਹੜੇ ਸਾਡੇ ਨਾਲ ਮੈਚਿੰਗ ਹੋਏ। ਮੈਚਿੰਗ 'ਚ ਵੀ ਇਹ ਵਾਲੇ ਮੋਤੀ ਮਿਲ ਜਾਂਦੇ ਆ। ਤੇ ਮੈਂ ਵਾਈਟ ਕਲਰ ਦੇ ਲਗਾਵਾਂਗੀ। ਇਦਾਂ ਆਪਾਂ ਸੰਘਣੇ ਕਰਕੇ ਲਗਾਣੇ ਆ, ਨਾਲ ਨਾਲ ਕਰਕੇ ਆਪਾਂ ਸੂਈ ਨਾਲ ਲਗਾਵਾਂਗੇ। ਆਹ ਦੇਖ ਸਕਦੇ, ਇਦਾਂ ਕਰਕੇ ਆਪਾਂ ਲਗਾ ਦੇਣੇ ਆ ਤੇ ਨਾਲ ਨਾਲ ਜੋੜ ਕੇ ਲਗਾਣੇ ਆ। ਤੁਹਾਡੇ ਇਹ 'ਚ ਵਿਰਲ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ, ਤੇ ਆਪਾਂ ਸੂਈ 'ਚ ਧਾਗਾ ਪਾਵਾਂਗੇ ਤੇ ਉਹ ਆਪਾਂ ਲਗਾਵਾਂਗੇ।
ਤੇ ਦੇਖ ਸਕਦੇ ਤੁਸੀਂ ਕਿ ਮੇਰਾ neck design ਤੁਹਾਨੂੰ ਕਿੱਦਾਂ ਦਾ ਲੱਗਾ, ਤੇ ਦੱਸਿਓ ਜਰੂਰ, ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ। ਕੁਛ ਨਹੀਂ ਜਾਂਦਾ ਤੁਹਾਡਾ ਇੱਕ ਲਾਈਕ ਸਿਰਫ ਦਬਾਉਣਾ ਬਟਨ, ਤੇ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਚ। ਤੁਸੀਂ ਲਾਈਕ ਕਰਨ 'ਚ ਕੰਜੂਸੀ ਕਰਦੇ ਹੋ। ਪਲੀਜ਼ ਇੱਕ ਲਾਈਕ ਕਰਨਾ ਨਾ ਭੁੱਲਿਓ ਤੇ ਕਮੈਂਟ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜਿਨ੍ਹਾਂ ਨੇ ਨਹੀਂ ਕੀਤਾ। ਤੇ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਟਿਚਿੰਗ ਦੇ ਮੇਰੇ ਮਤਲਬ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਰੋਜ਼ ਨਵੀਂ ਨਵੀਂ ਵੀਡੀਓ ਪਾਉਂਦੀ ਹਾਂ। ਤੇ ਉਸ ਤੋਂ ਬਾਅਦ ਆਪਾਂ ਐਦਾਂ ਕਰਕੇ ਆ ਦੇਖ ਸਕਦੇ ਹੋ, ਤੇ ਆਪਾਂ ਪੱਕੇ ਕਰ ਲੈਣੇ ਆ ਚੰਗੀ ਤਰ੍ਹਾਂ, ਐਦਾਂ ਕਰਕੇ ਲਗਾਣੇ ਆ ਪੱਕੇ ਕਰਕੇ। ਠੀਕ ਹੈ ਜੀ। ਜਿੱਦਾਂ ਮੈਂ ਲੈਸ ਲਈ ਆ ਉਹੀ ਕਲਰ ਦੀ, ਤੇ ਆਪਾਂ ਕਿਸੇ ਵੀ ਕਲਰ ਦੀ ਲੈ ਸਕਦੇ ਆ, ਜਿੱਦਾਂ ਚ ਬੂਟੀ ਆ ਤੇ ਉਹਦੇ ਕਲਰ ਦੀ ਵੀ ਆਪਾਂ ਫਲਾਵਰ ਦੇ ਨਾਲ ਦੀ ਵੀ ਲੈ ਸਕਦੇ ਆ ਲੈਸ, ਉਹ ਵੀ ਲਗਾ ਸਕਦੇ ਆ। ਲੈਸ ਪਾਈਪਿੰਗ ਵੀ ਲਗਾ ਸਕਦੇ ਆ, ਜੋ ਤੁਹਾਨੂੰ ਵਧੀਆ ਲੱਗਦਾ ਉਹ ਤੁਸੀਂ ਲਗਾ ਸਕਦੇ ਹੋ, ਤੇ ਉਹਦੇ ਨਾਲ ਜ਼ਿਆਦਾ ਵਧੀਆ ਲੱਗਣਾ। ਜਿੱਦਾਂ ਅਲੱਗ ਕਲਰ ਦੀ ਲੈਸ ਹੁੰਦੀ, ਉਹਦੇ ਨਾਲ ਜ਼ਿਆਦਾ ਸੋਹਣਾ ਲੱਗਣਾ ਸੀ। ਤੇ ਮੇਰੇ ਕੋਲ ਇਹੀ ਹੀ ਲੈਸ, ਮੈਂ ਸਲਵਾਰ ਨਾਲ ਮੈਚਿੰਗ ਕਰਕੇ ਲੈਸ ਲੈ ਕੇ ਆਈ ਸੀ ਤੇ ਮੈਂ ਉਹੀ ਲਗਾਤੀ ਆ। ਠੀਕ ਹੈ ਜੀ, ਐਦਾਂ ਕਰਕੇ ਆਪਾਂ ਮੋਤੀ ਲਗਾ ਲੈਣੇ ਸਾਰੇ। ਤੇ ਤੁਹਾਨੂੰ ਫਾਈਨਲ ਲੁੱਕ ਦਿਖਾਨੀ ਆ ਇਹਦੀ, ਤੁਸੀਂ ਦੇਖ ਚੁੱਕੇ ਹੋਵੋਗੇ ਪਹਿਲੇ। ਤੇ ਇਦਾਂ ਦਾ ਮੇਰਾ neck design ਆ। ਐਦਾਂ ਕਰਕੇ ਆਪਾਂ ਲਗਾ ਲੈਣੇ ਮੋਤੀ। ਇੱਥੇ ਆਪਾਂ ਬਟਨ ਵੀ ਲਗਾ ਸਕਦੇ ਹਾਂ, ਵੈਸੇ ਤੇ ਕੁਝ ਵੀ ਲਗਾ ਸਕਦੇ ਹਾਂ। ਤੇ ਇਦਾਂ ਕਰਕੇ ਆਪਾਂ ਲਗਾ ਲੈਣੇ ਆ। ਠੀਕ ਹੈ ਜੀ, ਮੈਂ ਵੀਡੀਓ ਕਰਤੀ ਸਪੀਡ 'ਚ। 10-15 ਮਿੰਟ 'ਚ ਮੇਰਾ neck design ਬਣ ਗਿਆ ਸੀ ਤੇ ਬਿਲਕੁਲ ਘੱਟ ਟਾਈਮ ਲੱਗਾ। ਠੀਕ ਹੈ ਜੀ, ਤੇ ਪਲੀਜ਼ ਇੱਕ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨਾਂ ਨੇ ਨਹੀਂ ਕੀਤਾ, ਤੇ ਬੈਲ ਆਈਕਨ ਨੂੰ ਜ਼ਰੂਰ ਦਬਾਇਓ, ਆਲ ਦਾ ਆਪਸ਼ਨ ਆਂਦਾ ਉਹਨੂੰ ਦਬਾਉਣਾ ਹੈ, ਤੇ ਜੋ ਮੇਰੀ ਤੁਹਾਨੂੰ ਆਉਣ ਵਾਲੀ ਸਾਰੀਆਂ ਵੀਡੀਓ ਸ਼ੋ ਹੋਣਗੀਆਂ। ਤੇ ਆਹ ਦੇਖ ਸਕਦੇ ਹੋ ਮੇਰਾ neck design, ਤੇ thank you for watching. ਠੀਕ ਹੈ ਜੀ, ਤੇ ਉਸ ਤੋਂ ਬਾਅਦ ਇਹਦੇ ਮੈਂ ਬਾਹਾਂ ਦੇ ਵੀ ਡਿਜ਼ਾਈਨ ਪਾਇਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਮੈਂ ਕੱਟ ਵਰਕ ਬਾਹਾਂ ਦਾ ਡਿਜ਼ਾਈਨ ਪਾਇਆ, ਇਹਦੇ ਵਿੱਚ ਪੇਸਟਿੰਗ ਪੇਪਰ ਨਹੀਂ ਲਗਾਇਆ, ਸਿੰਪਲ ਕੱਪੜਾ ਲਗਾ ਕੇ ਮੈਂ ਤੇ ਇੱਥੋਂ ਕੱਟ ਪਾ ਕੇ ਇਹ ਮੈਂ ਡਿਜ਼ਾਈਨ ਪਾਇਆ ਹੋਇਆ। ਤੇ ਤੁਸੀਂ ਦੱਸਿਓ ਮੇਰਾ ਸੂਟ ਦੀ ਫਾਈਨਲ ਲੁੱਕ ਕਿੱਦਾਂ ਦੀ ਹੈ, ਕਿੱਦਾਂ ਦਾ ਲੱਗਾ, ਬਾਹਾਂ ਦਾ ਡਿਜ਼ਾਈਨ ਤੁਹਾਨੂੰ ਕਿੱਦਾਂ ਲੱਗਾ, ਪਲੀਜ਼ ਦੱਸਿਓ ਇੱਕ ਵਾਰੀ, ਇੱਕ ਕਮੈਂਟ ਜ਼ਰੂਰ ਕਰ ਦਿਓ।
ਇਦਾਂ ਮੈਂ ਦੋਨੋਂ ਬਾਹਾਂ ਇਦਾਂ ਤਿਆਰ ਕੀਤੀਆਂ ਹੋਈਆਂ, ਦੇਖ ਸਕਦੇ ਹੋ, ਤਰਪਾਈ ਕਰਕੇ ਮੈਂ ਤਿਆਰ ਕਰ ਲਿਆ ਸੂਟ। ਤੇ ਪਲੀਜ਼ ਇੱਕ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਅਗਲੀ ਵੀਡੀਓ ਲੈ ਕੇ। ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਓਕੇ ਜੀ, ਦੇਖ ਸਕਦੇ ਤੁਸੀਂ।